ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪੂਰੀ ਚੰਗੀ ਫੁੱਲ ਬਰੀਡ ਵਾਲੀ ਤੇ ਰਾਜੀ ਸਮੀ ਪੜੀ ਵੀ, ਜਿਵੇਂ ਕਹਿੰਦੇ ਆ ਵੀ ਕੋਹੀਨੂਰ ਹੀਰਾ, ਉਸ ਟਾਈਪ ਦੀ ਝੋਟੀ ਦਿਖਾਉਣੀ ਹੈ। ਘਰੇਲੂ ਝੋਟੀ ਆ ਵੀਰ ਦੀ। ਤੇ ਬਾਕੀ ਵੀਰ ਦੇ ਆਪਾਂ ਹੋਰ ਨਾਗ ਦੇਖੀਏ। ਚੰਗੀਆਂ ਵੀਰ ਕੱਟੀਆਂ ਪਾਲਦਾ, ਘਰ ਦਾ ਰਵਾ ਤੁਰਿਆ ਹੁੰਦਾ ਹੈਗਾ। ਮੰਨ ਲਾ ਇੱਕ ਦੋ ਨਾਗ ਜਦੋਂ ਜ਼ਿਆਦਾ ਹੋ ਜਾਂਦਾ, ਸੇਲ ਕਰ ਦਿੰਦਾ। ਇਹ ਝੋਟੀ ਸੂੰਦੀ ਆ ਪਲੂਣ। ਡਿਟੇਲ ਵੀਰ ਤੋਂ ਪੁੱਛਦੇ ਆ ਕਿਹੜੇ ਸੀਮਨ ਦੀ ਹੈਗੀ ਆ, ਕੈ ਦਿਨ ਬਾਕੀ ਆ ਤੇ ਕਿਹੜਾ ਸੀਮਨ ਲੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਸਾਗਰ ਸਿੰਘ ਜੀ,
ਪਿੰਡ ਆ ਗਿਆ ਆਪਣਾ?
ਬਦਰਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ, ਨਾਮ ਸਾਗਰ ਸਿੰਘ। ਨੰਬਰ ਬੋਲਿਓ ਜੀ ਆਪਣਾ।
98724
98724 54 9 54994।
54994 ਜੀ। 94 94।
ਜਿਹੜੇ ਆਪਾਂ ਕੱਟੀ ਦੇਖੀ ਜਾਂਦੇ ਆ, ਇਹ ਆਪਣੀ ਪਲੀ ਵੀ ਰਾਜੀ, ਖੈਰ ਸਮੀ ਸੁਮੀ ਬਹੁਤ ਪਲੀ ਵੀ ਹੈ ਹਨਾ।
ਬਹੁਤ ਫਰਕ ਪਾਈ ਹੈ ਜੀ।
ਠੀਕ ਹੈ, ਚੰਗੀ ਸਾਂਭੀ ਆ ਤੇ ਹੈ ਵੀ ਚੰਗੀ ਸੀ ਕੱਟੀ ਫਿਰ।
ਹਾਂਜੀ,
ਠੀਕ ਹੈ, ਕਿੰਨੀ ਕੁ ਉਮਰ ਹੋ ਗਈ ਲਗਭਗ ਇਹਦੀ?
ਇਹ ਮੈਨੂੰ ਐ ਲੱਗਦਾ ਵੀ ਜੀ ਤੀਜੇ ਸਾਲ ਦੇ 3 ਸਾਲਾਂ ਦੀ ਸੂਰ ਹੀ।
3 ਸਾਲਾਂ ਦੇ ਅੰਦਰ ਅੰਦਰ ਹੀ ਆ।
ਹਾਂ, ਅੰਦਰ ਅੰਦਰ ਆ ਕਾ ਵੱਧ ਨਹੀਂ ਹੈਗੀ,
ਇਹ ਮੇਰੇ ਹਿਸਾਬ ਨਾਲ ਦੋਂਦੀ ਹੋ ਮੂੰਹ ਫਿਰ ਬਸ ਇਹ, ਮਤਲਬ ਦੰਦ ਦਿਖਾਏ ਨਹੀਂ ਇਹਨੇ ਹਨਾ।
ਬਸ ਇਹੋ ਜਿਹੀ ਕੁਛ ਹੋਊ, ਬਸ ਪੱਟੇ ਨਹੀਂ ਗਈ।
ਤੇ ਕਿਹੜੇ ਟੀਕੇ ਦੀ ਆਪ ਇਹ,
ਠੀਕ ਹੈ,
ਕਿਹੜੇ ਦੱਸਿਆ ਜੀ ਆਪਾਂ?
ਇਹ ਜੀ ਯਾਦ ਕਰਕੇ ਐਮਨਸਟੀ ਦੀ ਹੈ ਜੀ।
ਅੱਛਾ, M29 ਦੀ ਆਪ ਆ।
ਹਾਂਜੀ,
ਅੱਗੇ ਜਿਹੜਾ ਟੀਕਾ ਲੱਗਿਆ ਯਾਦ ਆ ਕੁਛ?
ਕਿਹੜਾ ਜਿਹਾ ਬਾਈ ਉਹ ਆਪਣਾ?
ਅੱਗੇ ਤਾਂ ਦਿੱਤੀ ਨਹੀਂ, ਯਾਦ ਨਹੀਂ।
ਸੋ ਯਾਦ ਨਹੀਂ ਹੈਗਾ ਹਨਾ।
ਹਾਂਜੀ,
ਸੋ ਡਾਕਟਰ ਮੰਨ ਲਾ ਚੰਗਾ ਕਹਿ ਕੇ ਭਰਾਇਆ ਸੀ, ਵਧੀਆ।
ਪੂਰਾ ਚੰਗਾ ਟੀਕਾ ਜੀ, ਕੱਟੀ ਚੰਗੀ ਹੈ ਜੀ।
ਠੀਕ ਹੈ, ਚੰਗਾ ਵਧੀਆ ਟੀਕਾ ਕਹਿ ਕੇ ਭਰਾਇਆ ਸੀ।
1500 ਟੀਕੇ ਦਾ ਦਿੱਤਾ ਹੋਇਆ ਜੀ।
ਠੀਕ ਹੈ, ਮੰਨ ਲਓ ਆਪਾਂ ਪਤਾ ਕਰ ਲੈਂਦੇ ਡਾਕਟਰ ਕਿਹੜਾ ਲੱਗਿਆ ਵਾ।
ਹਾਂਜੀ,
ਤੇ ਹੁਣ ਦਿਨ ਕਿਆ ਇੱਕ ਬਾਕੀ ਆ ਸੂਣ ਚ ਇਹਦੇ?
ਇਹਦੇ ਚ ਦੋ ਕੁ ਦਿਨ ਰਹਿੰਦੇ ਜੋ ਆਪਾਂ ਕਿਵੇਂ ਮਰਜ਼ੀ ਬੜੀ ਦਿਨ ਇਹ ਪੂਰੇ ਜੀ ਲਾ ਲਓ ਲਿਖਣ ਦੇ ਹਿਸਾਬ ਨਾਲ ਪੂਰੇ ਜੀ ਮੰਨ ਕੇ ਚੱਲੋ।
ਠੀਕ ਹੈ, ਬਾਕੀ ਪਲੀ ਵੀ ਇੰਨਾ ਦੇਖ ਨਹੀਂ ਦਿੰਦੀ ਹੈ ਨਾ, ਪਲੀ ਵੀ ਜ਼ਿਆਦੇ ਆ ਹਨਾ। ਤੇ ਠੀਕ ਹੈ, ਪੂਰੀ ਸੁਨੱਖੀ ਝੋਟੀ।
ਜ਼ਿਆਦੇ ਆ ਜੀ ਝੋਟੇ ਮੰਜਾਲੇ ਲੈ।
ਤੇ ਇਹਦੀ ਮਾਂ ਦਾ ਰਿਕਾਰਡ ਵਗੈਰਾ ਕੀ ਸੀਗਾ ਜੀ?
ਇਹਦੀ ਮਾਂ ਥੱਲੇ ਜੀ ਜੇ ਹੁਣ ਆਪਾਂ ਐਵੇਂ 20 ਕਹੀ ਜੀ ਉਹਦੇ ਫਾਇਦਾ ਨਹੀਂ, ਆਪਾਂ ਕਹਿ ਕੇ ਦਿੱਤੀ 14, ਮੂਹਰਲੇ ਬੰਦੇ ਕੋਲੇ 17 ਲੀਟਰ ਦੁੱਧ ਅੱਜ ਹੈ।
ਠੀਕ ਹੈ,
ਇਹ ਵਾਲਾ ਫੋਨ ਤੇ ਗੱਲ ਵੀ ਕਰਾ ਸਕਦੇ ਆਪਾਂ ਜਿੱਥੇ ਗਈ ਜਿਹਦੀ ਮਾਂ।
ਠੀਕ ਹੈ, ਆਪਾਂ 14 ਕਿਲੋ ਕਹਿ ਕੇ ਦਿੱਤੀ ਸੀ, ਪਰ ਉਹ ਬੰਦੇ ਨੂੰ ਮੂਹਰਲੇ ਨੇ 16 ਤੋਂ ਬਾਹਰ ਚੋਣ।
ਆਪਾਂ 14, ਉਹ ਮੂਹਰਲਾ ਜਦੋਂ ਹੁਣ ਸਾਡੇ ਸੰਪਰਕ 'ਚ ਆ, ਉਹ ਕਹਿੰਦਾ ਵੀ ਤੇਰੀ ਮੱਝ ਥੱਲੇ 17 ਲੀਟਰ ਮੈਂ ਦੁੱਧ ਚੋ ਰਿਹਾ, ਮਾਸਟਰ ਆ ਜੀ ਉਹ।
ਠੀਕ ਹੈ, ਮਤਲਬ ਸਾਹਮਣੇ ਵਾਲਾ ਬੰਦਾ ਲੈ ਗਿਆ ਇੱਕ, ਮੰਨ ਕੇ ਚੱਲ ਵੀ ਕਹਿਣ ਦਾ ਭਾਵ ਜਿਹੜਾ ਬੰਦਾ ਆ ਗਿਆ ਪਸ਼ੂ ਦੇਖਣ, ਉਹ ਨਿਕਲਦਾ ਨਹੀਂ, ਮਨ ਖੋਬਦੇ ਪਸ਼ੂ ਚੰਗੇ ਪਾਲੇ ਪਿਆ।
ਹਾਂ, ਚੰਗਾ ਘਰ ਬੰਦਾ। ਹਾਂ ਜੀ, ਤੇ ਆਪਦੇ ਵੀ ਤੁਸੀਂ ਐ ਮੰਨੋ ਜੀ ਪਸ਼ੂ ਹੋਰ ਵੀ ਰੱਖੇ ਨੇ ਇਹਦੇ, ਮੰਨ ਕੇ ਚਲੋ ਹੁਣ ਆਪਾਂ ਨੂੰ ਇੱਕ ਕਰਨਾ ਪੈਂਦਾ ਹਨਾ ਦੇ ਤੇਰੇ ਤਾਂ ਉਹ ਇਹੋ ਜਿਹਾ ਪਸ਼ੂ ਜਾਂ ਆਪਾਂ ਬਾਰ ਬਾਰ ਤਾਂ ਮਿਲਦਾ ਵੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਫਿਰ ਮੁੱਲ ਵਾੜੀ ਆਪਾਂ ਕੀ ਰੱਖਿਆ?
ਮੁੱਲ ਤਾਂ ਇਹਦਾ ਚਾਹੇ 2.5 ਕਰਾ ਲਓ, 2 ਹੀ ਦੇਵਾਂਗੇ ਦੂਜ ਵੀ
ਦੋ ਜੋ ਮਾਨਤਾਨ ਕਰ ਦਾਂਗੇ। ਠੀਕ ਹੈ, ਤੋਰੋਗੇ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਤੇ ਸਿੰਗ ਮੂੰਹ ਮੱਥਾ ਕੁਆਲਿਟੀ ਝੋਟੀ ਦੀ ਆਪਾਂ ਗੱਲ ਕਰੀਏ ਤੇ ਕੋਈ ਵੀਰ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਵੀ ਇਹਦੇ 'ਚ ਆਹ ਕਮੀ ਆ, ਸਾਡੇ ਪਸੰਦ ਨਹੀਂ ਆਈ, ਸਾਡੇ ਸੋਹਣੀ ਨਹੀਂ। ਤੇ ਭਾਅ ਵਾਲੇ ਪਾਸੋਂ ਵੀਰ ਬਸੱਕ ਚੱਲ ਜੇ, ਕਿਉਂਕਿ ਕਈ ਵਾਰ ਕਈ ਵੀਰ ਕਹਿੰਦਾ ਬਸ 80-90 ਹਜ਼ਾਰ ਰੁਪਏ ਲਾਉਣਾ, ਚੰਗੀ ਝੋਟੀ ਆ, 2 ਲੱਖ ਦੀ ਜਿਹਨੂੰ ਕਹਿੰਦੇ ਹਕੀਕਤ ਮੰਜਾ ਰਹਿੰਦਾ, ਉਹ ਝੋਟੀ ਆ। ਪਲੀ ਪੁਲੀ ਬਹੁਤ ਜ਼ਿਆਦੇ ਆ ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਚਾਰੇ ਥਣ ਦੇਖੋ ਨਿਖੜਵੇਂ ਵਿੱਥੀ ਤੇ ਥਣ ਵੀ ਫਿਰ ਫਿੱਟ ਫਾੜ ਲੱਗਣਾ ਜਮਾ ਇਹਨੇ ਕੰਪੈਕਟ ਹਵਾਨਾ ਹਨਾ।
ਜੇ ਆਪਾਂ ਮੰਨੀਏ ਜੀ, ਜਿਵੇਂ ਕਾਰਗਿਲ ਦੀ ਫੀਡ ਹੋਈ ਹੈ ਜਿਹੜੀ 1700 ਦਾ ਕੱਟਾ ਜਾਂ 2100 ਦਾ, ਇਹਨੇ ਘੱਟੋ ਘੱਟ 5 ਕੱਟੇ ਖਾਦੇ ਫਰੈਸ਼ ਹੀ।
ਹਾਂ, ਅੱਛਾ, ਗੱਭਣ ਹੋਣ ਤੋਂ ਬਾਅਦ ਹੀ।
ਹਾਂ, ਵੀ ਸੌਣ ਤੋਂ ਪਹਿਲਾਂ ਉਹ ਕਹਿੰਦੇ ਚੰਗਾ ਹੁੰਦਾ।
ਠੀਕ ਹੈ, 10,000 ਤੇ ਫੀਡ ਹੀ ਖਵਾ ਦੇ ਆਪਾਂ।
10,000 ਦੀ ਫੀਡ, ਹਾਂ, ਇਹ ਗੱਦੇ ਆਪਾਂ ਦੇਣਦਾਰ ਰਹੇ, ਗੱਲ ਨਾ ਹੋਵੇ।
ਠੀਕ ਹੈ, ਤੇ ਦੁੱਧ ਫਿਰ ਕਿੰਨਾ ਕੁ ਦੇ ਦੂ ਤੁਹਾਡੇ ਹਿਸਾਬ ਨਾਲ ਇਹ?
ਹਜੇ ਵੀ ਪਈ ਆ ਫੀਡ। ਉਹ ਤਾਂ ਜਿਹੜੇ ਮਾਂ ਦਾ ਹਿਸਾਬ ਰਿਕਾਰਡ 17 ਗਾ, ਮੰਨ ਲਓ ਜੇ 20 ਕਹਿ ਦਈਏ, 14 ਲੀਟਰ 15 ਲੀਟਰ ਦੁੱਧ ਦੇ ਸਕੂ ਖੁੱਲਾ।
ਮੰਨ ਕੇ ਚੱਲੀਏ ਪਹਿਲੇ ਸੀ 13 ਕਿਲੋ ਤੋਂ ਬਾਹਰ ਵਾਲੀ ਹੈਗੀ ਆ।
ਹਾਂਜੀ।
ਤੇ ਨੰਬਰ ਬੋਲਿਓ ਦੁਬਾਰੇ ਆਪਣਾ।
ਨੰਬਰ 98724 ਜੀ।
98724 54994, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ।
54994। 94, ਜ਼ਿਲ੍ਹਾ ਬਰਨਾਲਾ।
2 ਲੱਖ ਦੇ ਵਿੱਚੋਂ ਮਾਨਤਾਨ ਆਪਾਂ ਕਰ ਦਾਂਗੇ।
ਹੋ ਜੂ ਜੀ, ਜੇ ਕੋਈ ਗਾਹਕ ਕੋਈ ਆਊਗਾ ਜਿਹੜੀ ਬਾਹਲਾ ਆਏ ਤਾਂ ਹੈ ਨਹੀਂ ਵੀ ਪਲਾ ਹੁੰਦਾ ਜੀ।
ਸੋ ਵੀਰੋ ਠੀਕ ਹੈ, ਠੀਕ ਹੈ, ਝੋਟੀ ਦੇ ਕੁੰਬੜਾ ਵਗੈਰਾ ਭੁਰਾਣੀ ਤੇ ਥਣ ਦੇਖੋ ਚਾਰੇ ਨਿਖਣਵੇਂ।
ਕੱਲਾ ਕੱਲਾ ਖਾਣਾ ਜੀ ਜਮਾ।
ਠੀਕ ਹੈ, ਤੇ ਬਾਕੀ ਉੱਪਰੋਂ ਚਗਾਠਾ ਜਗੂਠਾ ਦੇਖੋ ਜਮਾ, ਕਿਆ ਬਾਤ ਆ, ਮੋਦੀ
ਬਸ ਠੀਕ ਆ ਜੀ, ਜਿਵੇਂ ਹੁਣ ਕਹੀਏ ਵੀ ਜੇ ਕੋਈ ਵੀ ਰੱਖਣੀ ਆ, ਪਰ ਫਿਰ ਵੀ ਆਪ ਨੂੰ ਹੁਣ ਚਲੋ ਹੁਣ ਝੋਨਾ ਝਾਨਾ ਲਾਉਣੇ ਆਗੇ।
4 ਰੁਪਏ ਵੱਟ ਜਾਂਦੇ ਨਾਲੇ ਹਨਾ,
ਤੇ ਇਹ ਬੰਦਾ ਜੀ ਕੀ ਕੋਈ ਵੀ ਬੰਦਾ ਕਹੋ ਕਿ ਇਹ ਨਗ ਵੇਚ ਕੇ ਦੇ ਬਾਰੇ ਨਹੀਂ ਫਾਇਦਾ ਹੁੰਦਾ।
ਜਾਇਜ਼ ਗੱਲ ਆ ਜਮਾ।
ਜੇ ਹੁਣ ਆਪਾਂ ਬਰੀਕ ਕਰੀ ਜਾਈਏ ਤੇ
ਸੋ ਸੋਨਾ ਕਿਰਾਂ ਵੇਚ ਲਈਏ ਕਰੋ, ਦੂਜੀ ਵਾਰ ਨੂੰ ਲੈਣ ਲੱਗੇ ਪੈਸੇ ਇਕੱਠੇ ਕਰਨੇ 2-3 ਸਾਲ ਲੱਗ ਜਾਂਦੇ ਆ। ਸੋ ਚੀਜ਼ ਬਹੁਤ ਸੋਹਣੀ ਨੇ। ਸੋ ਬਾਕੀ ਵੀਰ ਦੇ ਆਪਾਂ ਹੋਰ ਵੀ ਪਸ਼ੂ ਦਿਖਾਉਂਦੇ ਆ, ਕੱਟੀਆਂ ਦੇਖੋ ਕਿਆ ਬਾਤ ਆ, ਰੱਖਿਆ ਮੈਂ 4-5 ਕਨਾ ਗਈ ਆ ਤੇ ਪਰ ਸਾਫ ਸੁਥਰੇ, ਹਰ ਇੱਕ ਝੋਟੀ ਦੇ ਉੱਤੇ ਮੰਜਾ ਰਹਿੰਦਾ, ਇਹ ਨਹੀਂ ਗੱਲ ਵੀ ਇੱਕ ਦੇ ਉੱਪਰ।
ਜਾਓ
ਪੂਰੀ ਰਾਜੀ ਸਮੀ ਬਲੀ ਵੀ ਝੋਟੀ ਤੇ ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ।
ਹਾਂ ਥੋੜਾ ਜਿਹਾ ਮਾਰ ਜੀ।
ਸੋ ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ ਇਸ ਝੋਟੀ ਨੂੰ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ।